ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਮ ਦੀਆਂ ਗੱਲਾਂ, ਅਕਲ diyan gallan ਮੁਫ਼ਤ 'ਚ ਮਿਲਦੀਆਂ ਹੋਣ ਨਾ, ਲੋਕ ਲੈਂਦੇ ਨਹੀਂ। ਪੈਸੇ ਲੈ ਕੇ ਮਿਲਦੀਆਂ ਹੋਣ, ਭੱਜ ਕੇ ਲੈਂਦੇ ਨੇ। ਭਾਜੀ, ਤੁਹਾਡਾ ਨਾਮ ਕੀ ਹੈ?
ਹਾਕਮ ਸਿੰਘ ਜੀ।
ਆਹ ਗਲੀ ਕੌਣ ਸਾਫ਼ ਕਰੇ?
ਆਪਾਂ ਕਰੀਏ ਜੀ।
ਤੇਰਾ ਮੱਥਾ?
ਆਪ ਕਰੋ।
ਅਗਲੇ ਦਾ ਮੱਥਾ?
ਆਪ ਕਰੋ।
ਫਿਰ ਮਜ਼ਦੂਰ ਦੀ ਲੋੜ ਹੈ?
ਨਾ ਜੀ।
ਸੁਣੋ ਬਾਪੂ, ਬਾਪੂ ਦੀ ਗੱਲ ਸੁਣੋ। ਸੁਣਾਇਓ ਦੁਬਾਰੇ।
ਦੇਖੋ ਜੀ, ਜਿਹੜੇ ਆਪਾਂ ਗਲੀਆਂ ਹੈ, ਆਪਣਾ ਆਪਣਾ ਮੱਥਾ ਸਾਫ਼ ਰੱਖੀਏ ਜੀ, ਸੋਹਣਾ ਲੱਗੇਗਾ ਕਿ ਬੁਰਾ ਲੱਗੇਗਾ?
ਬਹੁਤ ਵਧੀਆ।
ਹਾਂਜੀ।
ਨਾਲੀ ਵੀ ਸਾਫ਼ ਕਰੋ।
ਜੇ ਨਾਲੀ ਵੀ ਸਾਫ਼ ਕਰੋ, ਇਹਦੇ ਵਿੱਚੋਂ ਗੰਦ ਕੱਢੋ।
ਪਾਣੀ ਪਾਣੀ ਭੱਜਿਆ ਜਾਊਗਾ।
ਮਾੜਾ ਮੋਟਾ। ਪਾਣੀ ਭੱਜਿਆ ਜਾਏਗਾ, ਮੱਛਰ ਨਹੀਂ ਹੁੰਦਾ।
ਹਾਂ, ਪਾਣੀ ਭੱਜਿਆ ਜਾਊ, ਪਿੰਡ ਦੇ ਵਿੱਚ ਮੱਛਰ ਨਹੀਂ ਹੋਊ, ਪਿੰਡ ਦੇ ਵਿੱਚ ਚਿੱਕੜ ਨਹੀਂ ਹੋਊ। ਤੇਰਾ ਪਿੰਡ ਚੰਡੀਗੜ੍ਹ ਬਣ ਜੂ।
ਚੰਡੀਗੜ੍ਹ ਬਣ ਜੂ।
ਹਨਾ?
ਜੇ ਆਪਾਂ ਆਪਣੇ ਘਰ ਨੂੰ ਸਮਾਰਾਂਗੇ, ਫਿਰ ਇਹ ਸੋਹਣਾ ਲੱਗੇਗਾ।
ਜਾਣੀ ਆਪਣੇ ਹੱਥੀਂ ਆਪਣਾ, ਮੇਰਾ ਗੁਰੂ ਕਹੇਗਾ ਨਾ।
ਹਾਂਜੀ, ਹਾਂ।
ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ।
ਸਵਾਰੀਐ।
ਜੇ ਸਾਹਿਬ ਮਨਹੁ ਨਾ ਵਿਸਰੈ, ਤਾਂ ਦਰਗਾਹ ਕਿਆ ਗੁਹਾਰੀਐ।
ਗੁਹਾਰੀ।
ਕਿਉਂਕਿ ਜਦੋਂ ਸਾਡਾ ਪਿਓ ਬਾਪੂ ਡਾਢਾ ਹੋਊ, ਜਿਸ ਕਾ ਸਾਹਿਬ ਡਾਢਾ ਹੋਏ, ਤਿਸ ਕੋ ਮਾਰ ਨਾ ਸਕੈ ਕੋਈ।
ਕੋਈ। ਠੀਕ ਹੈ ਜੀ।
ਭਾਈ ਜੀ, ਇਹ ਗੱਲਾਂ ਕੋਈ ਬਾਹਰੋਂ ਨਹੀਂ ਸਿੱਖਦਾ, ਇਹ ਸਿਖਾਉਣ ਵਾਸਤੇ ਹੈ। ਕੰਪਿਊਟਰ ਰੱਬ ਨੇ ਨਹੀਂ ਬਣਾਇਆ, ਬੰਦੇ ਨੇ ਬਣਾਇਆ। ਜਿਹੜੇ ਵੱਡੇ ਵੱਡੇ ਕਹਿੰਦੇ ਦੇਵਤੇ, ਦੇਵੀ ਦੇਵਤੇ ਹੋਏ ਨੇ ਕਿ ਉਹਨਾਂ ਕੁਝ ਵੀ ਬਣਾਇਆ, ਪਰ ਉਹਨਾਂ ਨੇ ਆਹ ਨਹੀਂ ਬਣਾਈ, ਇਹ ਬੰਦੇ ਨੇ ਬਣਾਈ ਹੈ।
ਹਾਂ ਜੀ।
ਪੈਸਾ ਰੱਬ ਨੇ ਨਹੀਂ ਬਣਾਇਆ, ਪੈਸਾ ਬੰਦੇ ਨੇ ਬਣਾਇਆ।
ਬੰਦੇ ਨੇ ਬਣਾਇਆ।
ਕਿਉਂ ਬਣਾਇਆ?
ਵਰਤਣ ਵਾਸਤੇ ਜੀ।
ਵਰਤਣ ਵਾਸਤੇ।
ਹਾਂ।
ਪਰ ਅਸੀਂ ਪੈਸੇ ਦੇ ਗੁਲਾਮ ਬਣ ਗਏ।
ਗੁਲਾਮ ਬਣ ਗਏ।
ਪੈਸੇ ਦੇ ਗੁਲਾਮ ਨਾ ਬਣੋ, ਪੈਸੇ ਨੂੰ ਗੁਲਾਮ ਬਣਾਓ।
ਹਾਂ, ਜਿੱਥੇ ਲੋੜ ਹੈ ਉੱਥੇ ਲਾਓ।
ਉੱਥੇ ਲਾਓ। ਠੀਕ ਹੈ ਬਾਈ ਜੀ, ਗੱਲਾਂ ਵਧੀਆ ਲੱਗੀਆਂ, ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।